ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਕਿ ਉਹ ਸਾਡੇ ਪੱਚੀ ਤੀਹ ਸਾਲਾਂ ਤੋਂ ਜਿਹੜੀ ਰਾਹੋਂ ਰੋਡ ਦੀ ਸੜਕ ਦਾ ਕੰਮ ਰੁਕਿਆ ਪਿਆ ਸੀ, ਸੜਕ ਦਾ ਬੁਰਾ ਹਾਲ ਸੀ, ਅੱਜ ਉਸ ਦੀ ਕੰਮ ਦੀ ਸ਼ੁਰੂਆਤ ਕਰਾ ਕੇ ਗਏ ਨੇ, ਜਿੱਥੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵੱਖ-ਵੱਖ ਮਹਿਕਮਿਆਂ ਦੇ ਅਫਸਰਾਂ ਨਾਲ ਗੱਲਬਾਤ ਕੀਤੀ, ਡੀਸੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਔਰ ਪੀਡਬਲਯੂਡੀ ਦੇ ਅਫਸਰਾਂ ਨੂੰ ਬੁਲਾ ਕੇ ਅੱਜ ਕੰਮ ਦੀ ਸ਼ੁਰੂਆਤ ਕਰਾਈ। ਮੈਂ ਆਪਣੇ ਪੂਰਾ ਹਲਕਾ ਵਾਸੀਆਂ ਵੱਲੋਂ, ਆਪਣੇ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੁੱਖ ਮੰਤਰੀ ਚੱਲੇ ਹੋਏ ਨੇ, ਪਰਮਾਤਮਾ ਕਿਰਪਾ ਕਰੇ ਪੰਜਾਬ ਬਹੁਤ ਜਲਦੀ ਰੰਗਲਾ ਪੰਜਾਬ ਹੋਵੇ। ਮੈਂ ਫਿਰ ਦੁਬਾਰਾ ਪੂਰਾ ਹਲਕਾ ਸਾਹਨੇਵਾਲ ਵਾਸੀਆਂ ਨੂੰ ਰਾਹੋਂ ਰੋਡ ਦੀ ਬਣਨ ਦੀ ਸ਼ੁਰੂਆਤ ਹੋਣ ਦੀ ਮੁਬਾਰਕਬਾਦ।
ਹੈਲੋ।
ਹਾਂਜੀ ਹਾਂਜੀ।
ਗਿੱਲ ਸਾਹਿਬ, ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਫਤਿਹ ਫਤਿਹ ਬਾਬਾ ਜੀ, ਫਤਿਹ ਜੀ।
ਰਵੀ ਗਰਗ ਬੋਲ ਰਿਹਾ ਜੀ ਪਹਿਰੇਦਾਰ ਤੋਂ ਪੱਤਰਕਾਰ।
ਹਾਂਜੀ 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 ਗਰਗ ਸਾਹਿਬ, ਹਾਂਜੀ ਗਰਗ ਸਾਹਿਬ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ ਜੀ, ਬਹੁਤ ਵਧੀਆ।
ਗਿੱਲ ਸਾਹਿਬ, ਇੱਕ ਆਪਣਾ ਰਾਹੋਂ ਰੋਡ ਦਾ ਜਿਹੜਾ ਮੁੱਦਾ ਵਾ ਉਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਵਾ ਤੇ ਅੱਜ ਅਚਾਨਕ ਆ ਜਿਹੜੀ ਹਲਕਾ ਵਿਧਾਇਕ ਨੇ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦੇ ਵੱਲੋਂ ਵੀ ਵੀਡੀਓ ਪਾਈ ਜਾਂਦੀ ਆ ਤੇ ਫੇਸਬੁੱਕ ਤੇ ਵੀ ਕਾਫੀ ਵਾਇਰਲ ਹੋ ਰਹੀ ਆ ਕਿ ਜਿਹੜਾ ਰਾਹੋਂ ਰੋਡ ਦਾ ਜਿਹੜਾ ਮੁੱਦਾ ਵਾ ਵੀ ਉਹ ਸੋਲਵ ਹੋ ਚੁੱਕਿਆ ਵਾ ਤੇ ਵੀ ਸੜਕ ਦਾ ਜਿਹੜਾ ਨਿਰਮਾਣ ਹੈ ਉਹ ਕੱਲ੍ਹ ਤੋਂ ਸ਼ੁਰੂ ਹੋ ਰਿਹਾ। ਕੀ ਸੱਚਾਈ ਹੈ ਇਹਦੇ ਵਿੱਚ?
ਦੇਖੋ, ਜਿੱਦਣ ਅਸੀਂ ਛੇ ਤਰੀਕ ਨੂੰ ਕਮਿਸ਼ਨਰ ਸਾਹਿਬ ਨੂੰ ਮਿਲਿਆ ਤਾਂ ਉਹਨਾਂ ਨੇ ਵੀਹ ਤਰੀਕ ਤੱਕ ਦਾ ਟਾਈਮ ਲਿਆ ਸੀ।
ਜੀ ਜੀ।
ਅਸੀਂ ਉਹਨਾਂ ਨੂੰ ਛੱਬੀ ਤਰੀਕ ਤੱਕ ਦਾ ਟਾਈਮ ਦਿੱਤਾ ਸੀ।
ਜੀ।
ਛੱਬੀ ਤਰੀਕ ਨੂੰ ਬਈ ਅਸੀਂ ਦੁਬਾਰੇ ਕਾਲ ਕੋਈ ਦਿਆਂਗੇ ਜੇ ਤੁਹਾਡੀ ਅਪਡੇਟ ਨਾ ਆਈ ਤੇ।
ਜੀ।
ਤੇ ਪਰ ਛੱਬੀ ਤੱਕ ਸਾਨੂੰ ਕੋਈ ਅਪਡੇਟ ਨਾ ਤੇ ਮਹਿਕਮੇ ਦੀ ਆਈ ਤੇ ਨਾ ਕਿਸੇ ਅਫਸਰ ਦੀ ਆਈ, ਨਾ ਕਿਸੇ ਕਿਤੇ ਫੋਨ ਨਹੀਂ ਆਇਆ।
ਜੀ ਜੀ।
ਅਸੀਂ ਫਿਰ ਛੱਬੀ ਤਰੀਕ ਨੂੰ ਜਦੋਂ ਸਾਰਿਆਂ ਨੇ ਮੀਟਿੰਗ ਕਰਕੇ ਇੱਕ ਵੀਡੀਓ ਪਾਈ ਵੀ ਅਸੀਂ ਤੀਹ ਤਰੀਕ ਨੂੰ ਧਰਨਾ ਜਿਹੜਾ ਉੱਥੇ ਲਾਵਾਂਗੇ ਟੂਲ ਪਲਾਜ਼ੇ ਤੇ।
ਜੀ।
ਸਤਾਈ ਨੂੰ ਕੋਈ ਨਹੀਂ ਬੋਲਿਆ, ਅਠਾਈ ਨੂੰ ਕੋਈ ਨਹੀਂ ਬੋਲਿਆ।
ਜੀ।
ਅੱਜ ਉਨੱਤੀ ਤਰੀਕ ਆ ਤਾਂ ਸਵੇਰ ਦੇ ਸਾਰੇ ਅਫਸਰ, ਕੁਝ ਅਫਸਰਾਂ ਨੇ ਸ਼ਾਮ ਦੇ ਲੱਗੇ ਹੋਏ ਆ।
ਜੀ।
ਤੇ ਬਾਕੀ ਇਹ ਵੀ ਹੁਣ ਅਫਸਰਾਂ ਦੇ ਫੋਨ, ਐਸਡੀਐਮ ਸਾਹਿਬ ਦੇ, ਤਹਿਸੀਲਦਾਰ ਸਾਹਿਬ ਦੇ, ਸਾਰੇ ਅਫਸਰਾਂ ਦੇ ਫੋਨ ਆ ਰਹੇ, ਸੀਆਈਡੀ ਦੇ ਆ ਰਹੇ ਸੀਗੇ ਵੀ ਤੁਸੀਂ ਰੋਕ ਦਿਓ ਜੀ ਇਹ ਉਦਘਾਟਨ, ਇਹ ਕੰਮ ਕੱਲ੍ਹ ਚੱਲ ਪੈਣਾ।
ਜੀ। ਜੀ।
ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਸਾਰਿਆਂ ਨੂੰ ਵੀ ਤੁਸੀਂ ਕੰਮ ਸ਼ੁਰੂ ਕਰ ਦਿਓ ਤੇ ਅਸੀਂ ਉੱਠ ਜਾਂਗੇ, ਵਰਨਾ ਧਰਨਾ ਨਹੀਂ ਰੁਕਣਾ ਹੈਗਾ, ਇਹ ਧਰਨਾ ਤੇ ਲੱਗੂਗਾ ਜੇ ਕੰਮ ਨਹੀਂ ਚੱਲੂਗਾ ਤੇ।
ਇਹ ਜੀ ਜੀ ਗਿੱਲ ਸਾਹਿਬ, ਹਾਂਜੀ ਜੀ ਜੀ।
ਦੂਜੀ ਗੱਲ ਰਹਿ ਗਈ, ਦੂਜੀ ਉਸੇ ਗੱਲ ਤੇ ਮੈਂ ਤੁਹਾਡੀ ਤੇ ਆਉਣ ਲੱਗਾ, ਤੁਹਾਡੇ ਸਵਾਲ ਤੇ ਆ ਗਿਆ ਵੀ ਵੀ ਇਹਨਾਂ ਨੇ ਹੁਣ ਆਹ ਪਾਤੀ ਪੋਸਟ ਵੀ ਸੀਐਮ ਸਾਹਿਬ ਨੇ ਉਦਘਾਟਨ ਕਰਤਾ ਜੀ ਇਹਨਾਂ ਦੀ, ਉਹ ਦੇਖੀ ਅਸੀਂ ਫੇਸਬੁੱਕ ਤੇ।
ਜੀ।
ਦੇਖੋ, ਸੀਐਮ ਸਾਹਿਬ ਨੇ ਉਦਘਾਟਨ ਕਰਨਾ ਹੁੰਦਾ ਤੇ ਉਹ ਕੱਲ੍ਹ ਦਾ ਵੀ ਕਰ ਜਾਂਦਾ, ਪਰਸੋਂ ਦਾ ਵੀ ਕਰ ਜਾਂਦਾ।
ਬਿਲਕੁਲ ਜੀ।
ਹੁਣ ਧਰਨਾ ਨਾ ਰੁਕਦਾ ਦੇਖ ਕੇ ਹੱਥਾਂ ਪੈਰਾਂ ਦੀ ਪਈ ਪਈ ਆ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਲੋਕਾਂ ਨੂੰ ਧਰਨਾ ਜਿਹੜਾ ਉਹ ਰੋਕ ਦਈਏ ਅਸੀਂ ਤੇ ਅਸੀਂ ਮਤਲਬ
ਜੀ।
ਆਹ ਜਿਹੜੀਆਂ ਚਾਲਾਂ ਜਿਹੀਆਂ ਚੱਲ ਰਹੇ ਨੇ, ਇਹ ਹਵਾ 'ਚ ਨੇ ਸਾਰੀਆਂ, ਇੱਥੇ ਕੋਈ ਉਦਘਾਟਨ ਨਹੀਂ ਹੋਇਆ।
ਜੀ।
ਇੱਕ ਟਿੱਪਰ ਰੋੜਿਆਂ ਦਾ ਸਟਾਕ ਏ, ਤਾਂ ਇਹ ਜਿਹੜੇ ਬੰਦੇ ਨੇ ਇਹ ਉਹਨੂੰ ਕਹਿੰਦੇ ਕਿ ਉਦਘਾਟਨ ਹੋ ਗਿਆ।
ਜੀ।
ਜੇ ਉਦਘਾਟਨ ਦੀ ਗੱਲ ਸੀ, ਜੇ ਬਣ ਰਾਹੋਂ ਰੋਡ ਬਣਨ ਦੀ ਗੱਲ ਸੀ, ਤਾਂ ਜਿੱਦਣ ਰਤਨਗੜ੍ਹ ਤੋਂ ਚੌ ਆਪਣਾ ਮੱਤੇਵਾੜੇ ਦਾ ਰੋਡ ਬਣਿਆ, ਉਦਣ ਹੀ ਸਾਡੇ ਐਮ ਐਲ ਏ ਸਾਹਿਬ ਵੀਡੀਓ ਬਣਾ ਕੇ ਪਾਉਂਦੇ, ਭਾਈ ਅੱਜ ਮੈਂ ਇਹਦਾ ਉਦਘਾਟਨ ਕਰਤਾ, ਤਿੰਨ ਦਿਨ ਬਾਅਦ ਮੈਂ ਦੂਜੇ ਦਾ ਕਰੂੰਗਾ।
ਜੀ। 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 ਜੀ।
ਧੰਨਵਾਦ, ਬਹੁਤ ਬਹੁਤ ਧੰਨਵਾਦ ਸੀ। ਪਰ ਉਹ ਇਹਨਾਂ ਨੇ ਗੱਲ ਹੀ ਨਹੀਂ ਕੀਤੀ, ਇਹਨਾਂ ਨੇ ਉਦੋਂ ਦਾ ਕੋਈ ਬਿਆਨ ਨਹੀਂ ਇਹਨਾਂ ਦਾ ਇਸ ਰੋਡ ਦੇ ਬਾਰੇ 'ਚ।
ਜੀ ਜੀ। ਜੀ।
ਅੱਜ ਅਚਾਨਕ ਕਿੱਥੋਂ ਇੱਕ ਸ਼ਾਮ ਨੂੰ ਪੰਜ ਵਜੇ ਆ ਕੇ ਤੇ ਇਹਦਾ ਉਦਘਾਟਨ ਵੀ ਹੋ ਗਿਆ, ਵੀਡੀਓ ਵੀ ਪੈ ਗਈਆਂ, ਪੋਸਟਾਂ ਵੀ ਪੈ ਗਈਆਂ।
ਜੀ।
ਆਹ ਗੱਲ ਹੈ।
ਜੀ ਜੀ ਗਿੱਲ ਸਾਹਿਬ, ਅੱਠ ਅਕਤੂਬਰ ਨੂੰ ਜਿਹੜਾ ਟੋਲ ਹੈ ਉਹ ਫ੍ਰੀ ਕੀਤਾ ਜਾਂਦਾ ਤੇ ਨੌ ਤਰੀਕ ਨੂੰ ਜਿਹੜੀ ਟੈਂਡਰ ਦੀ ਕਾਪੀ ਵੀ ਹੈ ਜਿਹੜੀ ਉਹ ਫੇਸਬੁੱਕ ਤੇ ਪਾ ਦਿੱਤੀ ਜਾਂਦੀ ਆ, ਜਿਸ ਤੋਂ ਬਾਅਦ ਇੱਕੀ ਦਿਨਾਂ ਦਾ ਜਿਹੜਾ ਸਮਾਂ ਵੀ ਮੰਗਿਆ ਜਾਂਦਾ ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਫਿਰ ਇੱਕ ਪੱਚੀ ਤਰੀਕ ਦਾ ਕਿਹਾ ਗਿਆ ਸੀ ਕਿ ਪੱਚੀ ਤਰੀਕ ਨੂੰ ਧਰਨਾ ਲਾਇਆ ਜਾਊ, ਫਿਰ ਦਸ ਦਸੰਬਰ ਆਪਣਾ ਦਸੰਬਰ ਦੀ ਗੱਲ ਆ ਗਈ ਕਿ ਦਸੰਬਰ ਨੂੰ ਵੀ ਧਰਨਾ ਲੱਗੂਗਾ।
ਹੂੰ ਹੂੰ
ਪਰ ਕਿਤੇ ਨਾ ਕਿਤੇ ਤੁਹਾਡੀ ਜਥੇਬੰਦੀ ਤੇ ਵੀ ਇਲਜ਼ਾਮ ਲੱਗੇ ਸੀਗੇ ਵੀ ਸ਼ਾਇਦ ਇਹਨਾਂ ਦੇ ਨਾਲ ਕੋਈ ਸਮਝੌਤਾ ਵੀ ਧਰਨਾ ਨਹੀਂ ਲਾਇਆ ਜਾ ਰਿਹਾ, ਤੁਹਾਡੇ ਵੱਲੋਂ ਵੀ ਵੀਡੀਓ ਪਾਈ ਗਈ ਸੀ ਤੇ ਆਹ ਹੁਣ ਤੀਹ ਦਸੰਬਰ ਦਾ ਸਮਾਂ ਦਿੱਤਾ ਗਿਆ ਸੀ ਕੱਲ੍ਹ ਦਾ।
ਹੂੰ
ਕਾਰਨ ਕੀ ਮੰਨਦੇ ਹੋ ਕਿ ਜੇ ਕੱਲ੍ਹ ਤੀਹ ਦਸੰਬਰ ਨੂੰ ਧਰਨਾ ਲੱਗਣਾ ਸੀ ਤੇ ਅੱਜ ਅਚਾਨਕ ਕਿਹਾ ਜਾਂਦਾ ਕਿ ਵੀ ਉਦਘਾਟਨ ਕਰ ਦਿੱਤਾ ਗਿਆ, ਜਦ ਕਿ ਉੱਥੇ ਉਦਘਾਟਨ ਕਰਨ ਦੇ ਲਈ ਵੀ ਕੋਈ ਨਹੀਂ ਗਿਆ? ਤੇ ਤੁਹਾਨੂੰ ਲੱਗਦਾ ਵਾ ਵੀ ਇਹ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਹੈ ਸੜਕ ਬਣਾਉਣਾ ਨਾ ਬਣਾਉਣਾ?
ਗੱਲ
ਕਿਉਂਕਿ ਇਹ ਪਿਛਲੀ ਵਾਰ ਇਸ ਚੀਜ਼ ਦਾ ਮੁੱਦਾ ਵੀ ਕਾਫੀ ਭਖਿਆ ਸੀ ਕਿ ਜਿਹੜੇ ਟੈਂਡਰ ਨੇ ਉਹ ਦੋ ਲੱਗੇ ਹੋਏ ਸੀ, ਕੇਂਦਰ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ, ਪਰ ਪੰਜਾਬ ਸਰਕਾਰ ਦਾ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਸੀਗਾ, ਜਿਸ ਸੰਬੰਧੀ ਤੁਸੀਂ ਕਾਨਫਰੰਸ ਵੀ ਕੀਤੀ ਸੀ ਪਹਿਲਾਂ। ਤੇ ਉਸ ਸਮੇਂ ਕੋਈ ਵੀ ਪੰਜਾਬ ਦਾ ਵਿਧਾਇਕ ਜਾਂ ਕੋਈ ਨੁਮਾਇੰਦਾ ਨਹੀਂ ਸੀ ਬੋਲਿਆ, ਤੇ ਹੁਣ ਤੁਸੀਂ ਇਸ ਸੰਬੰਧ 'ਚ ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਇਹ ਗੱਲ ਕਹਿਣਾ ਜੀ, ਦੇਖੋ ਜਿਹੜੀਆਂ ਡਿਲੇ ਹੁੰਦਾ ਰਿਹਾ ਸਾਡੇ ਵੱਲੋਂ, ਉਹ ਇਹ ਕਾਰਨ ਸੀ ਵੀ ਜਿਵੇਂ ਮੰਨ ਲਓ ਹੁਣ ਸੀਪੀ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ ਜ਼ਿਲ੍ਹੇ ਦੇ, ਉਹ ਸਾਰੇ ਸਿਸਟਮ ਨੂੰ ਸੰਭਾਲ ਰਹੇ ਨੇ ਪੁਲਿਸ ਦੇ ਨੂੰ।
ਜੀ। ਜੀ। ਜੀ।
ਉਹ ਉਹਨਾਂ ਨੇ ਸਾਨੂੰ ਬੁਲਾ ਕੇ ਬਕਾਇਦਾ ਸਾਡੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਨੂੰ ਉਹਨਾਂ ਨੇ ਸਿਫਾਰਸ਼ ਕੀਤੀ ਕਰਕੇ ਇਹਨਾਂ ਨੇ ਕਿਹਾ ਵੀ ਦਸ ਦਿਨ ਦਾ ਸਾਨੂੰ ਟਾਈਮ ਲੈ ਕੇ ਦਿਓ।
ਜੀ ਜੀ।
ਦਸ ਦਿਨ ਦੀ ਬਜਾਏ ਵੀਹ ਦਿਨ ਦਾ ਟਾਈਮ ਦੇ ਦਿੱਤਾ ਸੀ।
ਜੀ।
ਇਸੇ ਤਰ੍ਹਾਂ ਕਰਦੇ ਕਰਦੇ ਜਿਹੜਾ ਪੱਚੀ ਨਵੰਬਰ ਤੋਂ ਦਸ ਆ ਗਿਆ, ਦਸ ਤੋਂ ਇਹ ਆ ਗਿਆ, ਲੋਕਾਂ ਨੇ ਵਿੱਚ ਗੱਲਾਂ ਕਈਆਂ ਵੀ ਬੜਿਆਂ ਨੇ ਵੀ ਇਹਨਾਂ ਨੇ ਸ਼ਾਇਦ ਟੋਲ ਪਲਾਜ਼ੇ ਤੋਂ ਪੈਸੇ ਲੈ ਲਏ, ਇਸ ਕਰਕੇ ਇਹ ਜਿਹੜਾ ਧਰਨਾ ਲਾ ਨਹੀਂ ਰਹੇ। ਇਹਨਾਂ ਨੇ ਵੀ ਪੈਸੇ ਲੈ ਲਏ, ਜਥੇਬੰਦੀ ਨੇ ਵੀ।
ਜੀ। ਜੀ।
ਤਾਂ ਫਿਰ ਸਾਨੂੰ ਹਾਰ ਕੇ ਛੱਬੀ ਤਰੀਕ ਨੂੰ ਜਿਹੜੀ ਇਹ ਪੋਸਟ ਪਾਉਣੀ ਪਈ ਵੀ ਤੀਹ ਤੀਹ ਤਰੀਕ ਨੂੰ ਅਸੀਂ ਇਹ ਬੰਦ ਕਰਾਂਗੇ। ਹੁਣ ਦੇਖੋ ਤੀਹ ਤੋਂ ਛੱਬੀ, ਚਾਰ ਦਿਨ, ਤਿੰਨ ਦਿਨ ਨਿਕਲ ਗਏ, ਅੱਜ ਲਾਸਟ ਦਿਨ ਆ।
ਜੀ। ਜੀ।
ਹੁਣ ਹੁਣ ਐਮ ਐਲ ਏ ਸਾਹਿਬ ਨੂੰ ਵੀ ਚੇਤਾ ਆ ਗਿਆ, ਹੁਣ ਸੀਐਮ ਸਾਹਿਬ ਉਦਘਾਟਨ ਵੀ ਕਰ ਗਏ।
ਜੀ। ਜੀ।
ਹੁਣ ਤੁਸੀਂ ਦੇਖ ਲਓ ਵੀ ਇਹਦੀ ਸੱਚਾਈ ਕੀ ਹੈਗੀ ਆ। ਉੱਥੇ ਸਵੇਰ ਦਾ ਇੱਕ ਟਿੱਪਰ ਵੀ ਆ ਗਿਆ ਵਾ ਉਹਦਾ ਰੋੜਿਆਂ ਦਾ, ਰੋੜਿਆਂ ਦੇ ਟਿੱਪਰ ਨਾਲ ਥੋੜਾ ਉਦਘਾਟਨ ਹੁੰਦਾ ਹੁੰਦਾ।
ਜੀ। ਜੀ।
ਦੇਖੋ ਜੀ, ਇੱਥੇ ਦਰਖਤ ਪੱਟਣ ਵਾਲੇ ਨੇ, ਖੰਭੇ ਪਾਸੇ ਕਰਨ ਵਾਲੇ ਨੇ, ਜਿਹੜਾ ਪਹਿਲ ਦੇ ਆਧਾਰ ਤੇ ਕੰਮ ਹੋਣਾ।
ਜੀ। ਜੀ।
ਰੋੜਿਆਂ ਦਾ ਤੇ ਮਤਲਬ ਹੀ ਨਹੀਂ ਹੈ ਉਹ 'ਚ ਪੈਣ ਦਾ। ਤੁਸੀਂ ਜੇਸੀਬੀ ਲਾ ਕੇ ਊਂ ਪੱਧਰਾ ਕਰ ਦਿਓ, ਜਿੱਥੇ ਟੋਏ ਟੋਏ ਉਹ ਪੱਧਰੇ ਕਰ ਦਿਓ, ਦਰਖਤ ਦਰਖਤ ਪੱਟਣ ਲਾਓ, ਖੰਭੇ ਪੱਟਣ ਲਾਓ, ਇਹ ਕੰਮ ਨੂੰ ਸ਼ੁਰੂਆਤ ਇੱਥੋਂ ਹੋਣੀ ਆ। ਐਂ ਕਰਕੇ ਕਰੋ ਜਿਵੇਂ ਸਾਨੂੰ ਹੁਣ ਪਤਾ ਸਾਰੀਆਂ ਚੀਜ਼ਾਂ ਦਾ।
ਜੀ।
ਪਰ ਇਹ ਸੋਚਦੇ ਵੀ ਇਹ ਮੂਰਖ ਲੋਕ ਨੇ। ਇਹ ਪਹਿਲੀ ਗੱਲ ਤੇ ਰਾਹੋਂ ਰੋਡ ਦੇ ਜਿੰਨੀ ਜਨਤਾ ਵੱਸਦੀ ਆ ਸਾਡੀ, ਇਹਨਾਂ ਨੂੰ ਉਹ ਬੰਦਿਆਂ 'ਚ ਨਹੀਂ ਸਮਝਦੇ। ਇਹ ਨਾ।
ਗਿੱਲ ਸਾਹਿਬ, ਇੱਕ ਸਵਾਲ ਹੋਰ ਵੱਡਾ ਹੈ ਕਿ ਇੱਥੇ ਹੁਣ ਮੇਨ ਪੁਆਇੰਟ ਵਾਲੀ ਗੱਲ ਤੇ ਆਉਂਦੇ ਆ ਵੀ ਹਲਕਾ ਸਾਹਨੇਵਾਲ ਦੇ ਜਿਹੜੇ ਵਾਸੀ ਨੇ ਜਾਂ ਫਿਰ ਜਿਹੜੇ ਰਾਹੋਂ ਰੋਡ ਤੋਂ ਜਿਨ੍ਹਾਂ ਦਾ ਹਰ ਰੋਜ਼ ਆਉਣਾ ਜਾਣਾ, ਉਹਨਾਂ ਦੇ ਲਈ ਇਹ ਵੱਡਾ ਸਵਾਲ ਆ ਕਿ ਜਿਸ ਤਰ੍ਹਾਂ ਕਿ ਹੁਣ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕਿ ਹੁਣ ਇਹ ਰੋਡ ਦਾ ਜਿਹੜਾ ਉਦਘਾਟਨ ਹੈ ਅਸੀਂ ਕਰ ਦਿੱਤਾ ਗਿਆ, ਤੁਸੀਂ ਵੀ ਕਿਹਾ ਕਿ ਇੱਥੇ ਜਿਹੜੇ ਟਿੱਪਰ ਆ ਰੋੜਿਆਂ ਦੇ ਆ ਚੁੱਕੇ ਨੇ, ਪਰ ਗੱਲ ਫਿਰ ਉਸੇ ਤੇ ਆਉਂਦੇ ਹਾਂ, ਧਰਨੇ ਵਾਲੀ ਗੱਲ ਤੇ ਆਉਂਦੇ ਹਾਂ ਵੀ ਕਿ ਹੁਣ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਸੀ ਵੀ ਜਦ ਤੱਕ ਰੋਡ ਨਹੀਂ ਬਣੂਗਾ ਇਹ ਟੋਲ ਪਲਾਜਾ ਲਾਡੋਵਾਲ ਪੂਰੀ ਤਰ੍ਹਾਂ ਬੰਦ ਰੱਖਿਆ ਜਾਊਗਾ, ਤੁਹਾਨੂੰ ਕੀ ਲੱਗਦਾ ਕਿ ਹੁਣ ਤੁਹਾਡੀਆਂ ਤਿਆਰੀਆਂ ਮੁਕੰਮਲ ਨੇ, ਧਰਨਾ ਕੱਲ੍ਹ ਲੱਗੇਗਾ?
ਹਾਂਜੀ, ਬਿਲਕੁਲ ਮੁਕੰਮਲ ਨੇ, ਕੱਲ੍ਹ ਧਰਨਾ ਲੱਗੂਗਾ ਜੀ।
ਤੇ ਗਿੱਲ ਸਾਹਿਬ, ਇਹ ਤੇ ਕੋਈ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਇਹ ਤੇ ਰਾਜਨੀਤੀ ਹੋ ਰਹੀ ਆ, ਵੀ ਆਪਣੀ ਉਹ ਲੈਣ ਦੀ ਕਰੈਕਟਰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਹਾਂ, ਰਾਜਨੀਤੀ ਇੱਥੇ ਪੂਰੀ, ਸਾਰੇ ਬੰਦੇ ਕ੍ਰੈਡਿਟ ਲੈਣ ਦੇ ਚੱਕਰ 'ਚ ਹੀ ਰਾਜਨੀਤੀ ਕਰ ਰਹੇ ਨੇ ਇਹਦੇ ਉੱਤੇ, ਤੇ ਇਸ ਕਰਕੇ ਇਹਨੂੰ ਜਿਹੜਾ ਅੱਗੇ ਪਿੱਛੇ ਕਰ ਰਹੇ ਨੇ। ਕੋਈ ਉਹ ਦੂਜਾ ਕਹਿੰਦਾ ਮੈਂ ਬਣਾ ਲਵਾਂ, ਦੂਜਾ ਕਹਿੰਦਾ ਇਹ ਪੈਸੇ ਆ ਸੈਂਟਰ ਦੇ।
ਜੀ।
ਚਲੋ ਜਿਹੜੀ ਸਰਕਾਰ ਹੁੰਦੀ ਹੈ ਕ੍ਰੈਡਿਟ ਤੇ ਉਹਨੂੰ ਹੀ ਜਾਂਦਾ ਜਾਂਦਾ ਹੁੰਦਾ ਜੀ। ਇਹ 'ਚ ਤੇ ਦੋ ਰਾਏ ਕੋਈ ਨਹੀਂ ਹੈਗੀ, ਜਿਹਦੀ ਸਰਕਾਰ ਆ ਉਹਦਾ ਹੀ ਮੰਨਿਆ ਜਾਣਾ ਬਣਾਇਆ, ਦੂਜੇ ਦਾ ਮੰਨਿਆ ਨਹੀਂ ਜਾਣਾ।
ਜੀ ਜੀ। ਜੀ।
ਤੇ ਇਸ ਕਰਕੇ ਇਹ ਗੱਲ ਆ ਜੀ।
ਪਰ ਗਿੱਲ ਸਾਹਿਬ, ਕਿਤੇ ਨਾ ਕਿਤੇ ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਆਏ ਨੇ ਵੀ ਇਹ ਜਿਹੜਾ ਹਰ ਵਾਰੀ ਟੋਲ ਪਲਾਜਾ ਘੇਰਨ ਦੀ ਗੱਲ ਕਰ ਲਿੱਤੀ ਜਾਂਦੀ ਆ, ਤੇ ਵੀ ਕਿਤੇ ਨਾ ਕਿਤੇ ਵੀ ਇਹ ਜਿਹੜੀ ਰਾਜਨੀਤੀ ਆ ਵੀ ਇਹ ਰਾਜਨੀਤੀ ਰੋਡ ਤੇ ਸੜਕ ਤੇ ਰਾਜਨੀਤੀ ਕੀਤੀ ਜਾ ਰਹੀ ਆ ਵੀ ਇਸ ਸੰਬੰਧੀ।
ਦੇਖ ਦੇਖੋ, ਮੈਂ ਨਾ ਤੇ ਕੋਈ ਐਮ ਐਲ ਏ ਦੀ ਇਲੈਕਸ਼ਨ ਲੜਨੀ ਆ, ਨਾ ਮੈਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ।
ਹਾਂਜੀ। ਜੀ।
ਮੇਰੀ ਯੂਨੀਅਨ ਆ, ਯੂਨੀਅਨ ਦੇ ਨਾਲ ਮੇਰਾ ਸੰਬੰਧ ਆ।
ਜੀ।
ਸਾਡੇ ਅਸੀਂ ਨਾ ਤੇ ਕੋਈ ਐਮ ਐਲ ਏ ਇਲੈਕਸ਼ਨ ਲੜੀਏ, ਨਾ ਜ਼ਿਲ੍ਹਾ ਪ੍ਰੀਸ਼ਦ ਲੜੀਏ, ਨਾ ਬਲਾਕ ਸੰਮਤੀ, ਨਾ ਸਰਪੰਚ।
ਜੀ।
ਠੀਕ ਹੈ ਜੀ, ਅਸੀਂ ਇਹ ਕੋਈ ਇਲੈਕਸ਼ਨ ਨਹੀਂ, ਸਿਆਸੀ ਇਲੈਕਸ਼ਨ ਨਹੀਂ ਕੋਈ ਵੀ ਲੜਨੀ ਜਿਸ ਕਰਕੇ ਅਸੀਂ ਸਿਆਸਤ ਕਰੀਏ, ਤੇ ਨਾ ਹੀ ਸਾਨੂੰ ਸਿਆਸਤ ਕਰਨ ਦੀ ਲੋੜ ਆ।
ਜੀ।
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਭਾਈ ਇਹਨੂੰ ਬਣਾ ਦਿਓ। ਲੋਕਾਂ ਦਾ ਨਿੱਤ ਦਿਨ ਐਕਸੀਡੈਂਟ ਹੁੰਦੇ ਆ, ਲੋਕਾਂ ਦੇ ਨੌਜਵਾਨ ਪੁੱਤ ਮਰਦੇ ਆ, ਮਸ਼ੀਨਰੀ ਟੁੱਟਦੀ ਆ, ਇਹ ਇੱਥੋਂ ਜਾਂਦਿਆਂ ਗੱਡੀ ਸਾਰੀ ਖੜਕ ਜਾਂਦੀ ਮੱਤੇਵਾੜੇ ਤੱਕ।
ਜੀ।
ਇਹਨਾਂ ਨਾ ਤੇ ਇੱਥੋਂ ਦੇਖੋ ਪੀ ਡਬਲਯੂ ਡੀ ਮੰਤਰੀ ਰਿਹਾ ਢਿੱਲੋਂ, ਉਹਨੇ ਕਿਤੇ ਢਾਈ ਕਿਲੋ ਲੁੱਕ ਨਹੀਂ ਪਾਈ ਇਸ ਹਲਕੇ 'ਚ।
ਜੀ। ਜੀ। ਜੀ।
ਉਸ ਤੋਂ ਬਾਅਦ 'ਚ ਬਿੱਟੀ ਰਹੀ ਆ, ਦੱਸੋ ਬਿੱਟੀ ਨੇ ਕੀ ਕੀਤਾ?
ਜੀ।
ਹਲਕਾ ਇੰਚਾਰਜ ਰਹੀ, congress ਦੀ ਸਰਕਾਰ ਰਹੀ ਆ, ਕੁਛ ਨਹੀਂ ਹੋਇਆ।
ਜੀ।
ਆ ਦੋ ਸਾਲ ਇਹਨਾਂ ਨੂੰ ਸਰਦਾਰ ਜੀ ਨੂੰ ਹੋ ਗਏ ਆ, ਮੁੰਡੀਆਂ ਸਾਹਿਬ ਨੂੰ, ਤੇ ਕੋਈ ਰੋਡ ਸਾਹਨੇਵਾਲ ਦਾ ਲਿੰਕ ਰੋਡ ਵੀ ਨਹੀਂ ਬਣਿਆ ਤੇ ਨਾ ਕੋਈ ਆਹ ਦੂਜਾ ਰੋਡ ਆ, ਰੋਡ ਇਹ ਬਣਿਆ ਵਾ।
ਜੀ। ਜੀ।
ਹਾਂਜੀ, ਤੇ ਇਸ ਕਰਕੇ ਅਸੀਂ ਕੋਈ ਸਿਆਸਤ ਨਹੀਂ ਕਰਦੇ, ਨਾ ਸਾਨੂੰ ਸਿਆਸਤ ਕਰਨ ਦੀ ਲੋੜ ਆ ਜੀ।
ਇਹ ਗਿੱਲ ਸਾਹਿਬ, ਹਾਂਜੀ ਜੀ, ਬਿਲਕੁਲ ਜੀ।
ਅਸੀਂ ਤੇ ਕਹਿੰਦੇ ਆ ਰੋਡ ਬਣਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਕ੍ਰੈਡਿਟ, ਅਸੀਂ ਤੁਹਾਡੇ ਗਲ ਹੀ ਸਰੋਪਾ ਪਾਵਾਂਗੇ, ਆਪ ਪਾਵਾਂਗੇ ਆਣ ਕੇ। ਤੁਸੀਂ ਰੋਡ ਸ਼ੁਰੂ ਕਰਾ ਦਿਓ ਕੱਲ੍ਹ ਨੂੰ।
ਜੀ। ਗਿੱਲ ਸਾਹਿਬ, ਅੱਜ ਕਿਹੜੇ ਕਿਹੜੇ ਮਹਿਕਮੇ ਤੋਂ ਜਿਹੜੇ ਤੁਹਾਨੂੰ ਫੋਨ ਆ ਚੁੱਕੇ ਨੇ, ਕਿਹੜੇ ਕਿਹੜੇ ਅਫਸਰਾਂ ਦੇ ਫੋਨ ਆਏ ਨੇ ਵੀ ਕੱਲ੍ਹ ਤੁਸੀਂ ਧਰਨਾ ਨਾ ਲਾਇਓ ਤੇ ਵੀ ਰੋਡ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਗਈ ਆ?
ਹਾਂ, ਪੀ ਡਬਲਯੂ ਡੀ ਵਾਲੇ ਕਰ ਰਹੇ ਸੀਗੇ, ਮਾਨਯੋਗ ਸਾਡੇ ਮੈਡਮ ਨੇ ਐਸ ਡੀ ਐਮ ਸਾਹਿਬ ਉਹ ਕਰ ਰਹੇ ਸੀਗੇ, ਤਹਿਸੀਲਦਾਰ ਸਤਿਕਾਰਯੋਗ ਸਾਡੇ ਉਹ ਕਰ ਰਹੇ ਸੀ।
ਜੀ।
ਮਤਲਬ ਹੋਰ ਵੀ ਫੋਨ ਆ ਰਹੇ ਸੀਗੇ ਕਈਆਂ ਦੇ, ਜਿਹਨਾਂ ਦੇ ਮੈਨੂੰ ਯਾਦ ਆ, ਮੈਂ ਤੁਹਾਨੂੰ ਦੱਸਤਾ ਵੀ ਇਹ ਬੰਦਿਆਂ ਦੇ ਮੈਨੂੰ ਫੋਨ ਆਏ ਨੇ।
ਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।